ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਤਾਂ ਤੁਹਾਡੇ ਨਾਲ। ਤਾਂ ਇਹ ਤਸਵੀਰਾਂ ਤੁਹਾਨੂੰ ਦਿੱਲੀ ਤੋਂ ਦਿਖਾਵਾਂਗੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦੀਆਂ, ਜਿੱਥੇ ਉੱਥੋਂ ਦੀ ਬੇਸਮੈਂਟ ਦੇ ਵਿੱਚ ਪਾਣੀ ਭਰ ਗਿਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦਰਸ਼ਨ ਕਰਨ ਦੇ ਲਈ ਸ਼ਰਧਾਲੂ ਆਏ ਨੇ ਔਰ ਬੜੀ ਮੁਸ਼ਕਿਲ ਦੇ ਨਾਲ ਉਹਨਾਂ ਨੂੰ ਨਿਕਲ ਕੇ ਜਾਣਾ ਪੈ ਰਿਹਾ ਹੈਗਾ। ਔਰ ਕਿਉਂਕਿ ਦਿੱਲੀ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈਗਾ, 80 ਸਾਲਾਂ ਦਾ ਰਿਕਾਰਡ ਟੁੱਟ ਗਿਆ ਦਿੱਲੀ ਦੇ ਵਿੱਚ ਮੀਂਹ ਦਾ, ਜਿਸ ਕਾਰਨ ਦਿੱਲੀ ਪੂਰੀ ਡੁੱਬ ਗਈ ਹੈ। ਪਿੱਛੇ ਬਹੁਤ ਸਾਰੀਆਂ ਖਬਰਾਂ ਸਾਹਮਣੇ, ਟਰਮੀਨਲ ਦੀ ਛੱਤ ਡਿੱਗ ਗਈ ਔਰ ਉਸ ਤੋਂ ਬਾਅਦ ਏਮਜ਼ ਹਸਪਤਾਲ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਆਪਰੇਸ਼ਨ ਥੀਏਟਰ ਦੇ ਨੇੜੇ ਜਿਹੜਾ ਪਾਣੀ ਲਿਫਟਾਂ ਦੇ ਵਿੱਚ ਆਉਂਦਾ ਹੋਇਆ ਨਜ਼ਰ ਆਇਆ ਸੀਗਾ। ਤਾਂ ਤਸਵੀਰਾਂ ਤੁਸੀਂ ਵੇਖੋ, ਦਿੱਲੀ ਦੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਦੇ ਦਰਸ਼ਨ ਕਰਨ ਆਈ ਸੰਗਤ ਨੂੰ ਪਰੇਸ਼ਾਨੀ ਹੋਈ ਹੈ, ਜਿਸ ਕਾਰਨ ਉਹ ਮੱਥਾ ਟੇਕਣ ਗਏ ਨੇ ਔਰ ਪੁਖਤਾ ਪ੍ਰਬੰਧ ਜਿਹੜੇ ਸੀਗੇ ਉਹ ਨਹੀਂ ਫਿਲਹਾਲ ਕੀਤੇ ਗਏ। ਪਰ ਪਾਣੀ ਜਿਹੜਾ ਦੇਖੋ ਕਿਸ ਤਰ੍ਹਾਂ ਵੜਿਆ ਹੋਇਆ, ਪਰ ਫਿਰ ਵੀ ਸੰਗਤ ਜਿਹੜੀ ਹੈ ਕੋਸ਼ਿਸ਼ ਕਰਕੇ ਕਿਵੇਂ ਨਾ ਕਿਵੇਂ ਦਰਸ਼ਨ ਕਰ ਰਹੀ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੀ ਹੈ, ਮੱਥਾ ਟੇਕ ਰਹੀ ਹੈ। ਔਰ ਇਹ ਸਮੱਸਿਆ ਜਿਹੜੀ ਹੈ ਬਹੁਤ ਵੱਡੀ, ਕਿਉਂਕਿ ਹਜੇ ਮੌਨਸੂਨ ਆਉਣਾ ਹੈਗਾ, ਹਜੇ ਸਮਾਂ ਹਜੇ ਥੋੜ੍ਹਾ ਜਿਹਾ ਪਿਆ, ਪਰ ਇੰਨੀ ਛੇਤੀ ਐਡੀਆਂ ਜ਼ਿਆਦਾ ਪਰੇਸ਼ਾਨੀਆਂ ਹੋ ਗਈਆਂ ਨੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਕੀਤੇ ਜਾ ਰਹੇ। ਪਰ ਲੋੜ ਹੈ ਇਹਨਾਂ ਜੋ ਸਮੱਸਿਆਵਾਂ ਉਹਨਾਂ ਨੂੰ ਨਜਿੱਠਣ ਦੇ ਲਈ ਪ੍ਰੋਪਰ ਪੁਖਤਾ ਪ੍ਰਬੰਧ ਕਰਨ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਅੱਗੇ ਜੋ ਭਿਆਨਕ ਸਥਿਤੀ ਬਣਦੀ ਹੈ ਉਹਦੇ ਤੇ ਅਸੀਂ ਕਾਬੂ ਪਾ ਸਕੀਏ।
ਉਹ ਚਰਨਜੀਤ ਫਸੀ ਹੋਈ ਤੇ।
ਹੈਲੋ ਹੈਲੋ, ਮੈਂ ਚੱਪਲ ਲਿਆ, ਚੱਪਲ। ਚਰਨਜੀਤ, ਚਰਨਜੀਤ, ਮੈਂ ਚੱਪਲ ਲਿਆ। ਰਹਿਣ ਰਹਿਣ, ਆ ਜਾਓ, ਦੇਖੀ ਜਾਏਗੀ। ਕੋਈ ਗੱਲ ਨੀ, ਬਾਬੇ
ਉੱਪਰ ਰੱਖ ਦਿੱਤਾ।